ਕੀ AAP MLA ਨੇ ਕਿਸਾਨੀ ਧਰਨੇ ਦੇ ਵਿੱਚੋਂ ਟਰੈਕਟਰ ਤੇ ਟਰਾਲੀਆਂ ਚੋਰੀ ਕੀਤੀਆਂ ਨੇ? ਆਪ ਵਿਧਾਇਕ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲੱਗੇ ਨੇ। ਕਿਹੜਾ ਉਹ ਵਿਧਾਇਕ ਹੈ ਜਿਸ ਤੇ ਇਲਜ਼ਾਮ ਲੱਗੇ ਨੇ? ਕੀ ਸੱਚੀ ਵਿਧਾਇਕ ਦੇ ਵੱਲੋਂ ਟਰੈਕਟਰ ਟਰਾਲੀਆਂ ਚੋਰੀ ਕਰਾਈਆਂ ਗਈਆਂ, ਚੋਰੀ ਕਰਾ ਕੇ ਕਬਜ਼ੇ 'ਚ ਰੱਖੀਆਂ ਗਈਆਂ? ਇਹਦੇ ਬਾਰੇ ਲਗਾਤਾਰ ਸੋਸ਼ਲ ਮੀਡੀਆ ਤੇ ਚੀਜ਼ਾਂ ਵਾਇਰਲ ਹੋ ਰਹੀਆਂ ਨੇ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ ਰਾਤ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਗਰਦਿਸ਼ ਕਰ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਗੁਰਲਾਲ ਘਨੌਰ ਦੇ ਵੱਲੋਂ, ਵਿਧਾਇਕ ਹਲਕਾ ਘਨੌਰ ਗੁਰਲਾਲ ਘਨੌਰ, ਮਸ਼ਹੂਰ ਕਬੱਡੀ ਖਿਡਾਰੀ, ਉਹਨਾਂ ਦੇ ਕਬਜ਼ੇ ਦੇ ਵਿੱਚੋਂ ਜਾਂ ਉਹਨਾਂ ਦੇ ਵੱਲੋਂ ਚੁਕਵਾਈਆਂ ਗਈਆਂ ਟਰਾਲੀਆਂ, ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ ਨੇ ਕਿਸਾਨੀ ਅੰਦੋਲਨ ਦੇ ਵਿੱਚੋਂ। ਕਿਸਾਨੀ ਅੰਦੋਲਨ ਦੇ ਖਤਮ ਹੋਣ ਤੋਂ ਬਾਅਦ ਕਹਿ ਲਈਏ ਜਾਂ ਖਨੌਰੀ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਮੋਰਚਾ ਸੀ ਉਹ ਜਬਰੀ ਚੱਕੇ ਜਾਣ ਤੋਂ ਬਾਅਦ ਬਹੁਤ ਸਾਰੀਆਂ ਚੋਰੀਆਂ ਹੋਈਆਂ। ਟਰੈਕਟਰ ਚੋਰੀ ਕੀਤੇ ਜਾ ਰਹੇ ਨੇ, ਟਰਾਲੀਆਂ ਚੋਰੀ ਕੀਤੇ ਜਾ ਰਹੇ, ਇੱਥੋਂ ਤੱਕ ਕਿ ਪੁਲਿਸ ਵਾਲਿਆਂ ਨੇ ਜਿਹਦੇ ਹੱਥ 'ਚ ਕਿਸੇ ਦਾ ਫੋਨ ਆਇਆ ਫੋਨ, ਚਾਰਜਰ ਆਇਆ ਚਾਰਜਰ, ਕੋਈ ਧੇਲਾ ਧੱਪਾ ਆਇਆ ਉਹ ਚੱਕ ਕੇ ਆਪਣੀ ਜੇਬ 'ਚ ਪਾਈ। ਪੁਲਿਸ ਵਾਲਿਆਂ ਦੀਆਂ ਜੇਬਾਂ ਕਹਿੰਦੇ ਐ ਭਰ ਗਈਆਂ ਸੀ ਉਸ ਸਮੇਂ। ਖਨੌਰੀ ਬਾਰਡਰ ਦੀ ਇਹ ਗੱਲ ਹੈ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਚਲੋ, ਪੁਲਿਸ ਦਾ ਕਿਰਦਾਰ ਕਿਸੇ ਤੋਂ ਲੁਕਿਆ ਛਿਪਿਆ ਨਹੀਂ, ਇਹਦੇ ਬਾਰੇ ਚਰਚਾ ਨਹੀਂ। ਅਕਾਲੀ ਦਲ ਦੇ ਕਈ ਸੀਨੀਅਰ ਆਗੂਆਂ ਨੇ ਆਪਣੇ ਸੋਸ਼ਲ ਮੀਡੀਆ ਜਿਹੜੇ ਅਧਿਕਾਰਤ ਖਾਤੇ ਹੈ, ਅਕਾਊਂਟ ਹੈ, ਉਹਨਾਂ ਦੇ ਉੱਤੇ ਉਹ ਵੀਡੀਓ ਸ਼ੇਅਰ ਕੀਤੀ, ਉਹ ਵੀਡੀਓ ਸਾਂਝੀ ਕੀਤੀ, ਜਿਹੜੀ ਵੀਡੀਓ ਵਿੱਚ ਤੁਸੀਂ ਆਹ ਦੇਖ ਸਕਦੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ, ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਦੇ। ਹਾਂਜੀ, ਇਹ ਧਨੌਲ ਗੁਰਲਾਲ MLA ਨੇ ਨਾਕਾਮੀ ਦੇਖੋ ਨੇ, ਇਹਦੀ ਗੁੰਡਾਗਰਦੀ, ਆਮ ਪਾਰਟੀ ਦਾ ਨੰਗਾ ਨਾਚ। ਇੱਕ ਆ ਟਰੈਕਟਰ ਆਇਸ਼ਰ, ਇਹ ਦੇਖੋ, ਆਇਸ਼ਰ ਟਰੈਕਟਰ ਧਨੌਲ ਦੇ ਵਿੱਚ ਗੁਰਲਾਲ MLA। ਵਾਹਿ ਖਾਲਸਾ।
ਇਹ ਪੱਖ ਵੀਡੀਓ ਦਾ। ਵੀਡੀਓ ਦੇ ਵਿੱਚ ਬੋਲ ਕੇ ਕਿਹਾ ਜਾ ਰਿਹਾ ਕਿ ਗੁਰਲਾਲ ਘਨੌਰ ਨੇ ਫਲਾਨਾ ਧਮਕਾਨਾ ਜੋ ਕੀਤਾ, ਉਹ ਤੁਸੀਂ ਸੁਣ ਲਿਆ। ਇਸ ਮਾਮਲੇ ਦੇ ਵਿੱਚ ਗੁਰਲਾਲ ਘਨੌਰ ਦਾ ਵੀ ਬਿਆਨ ਆਇਆ। ਮੈਂ ਉਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਪਹਿਲਾਂ ਫੋਨ ਨਹੀਂ ਚੱਕਿਆ, ਬਾਅਦ 'ਚ ਫੋਨ ਤੇ ਗੱਲਬਾਤ ਹੋਈ ਤਾਂ ਉਹ ਕਹਿੰਦੇ ਕਿ ਮੈਂ ਆਪਣਾ ਬਿਆਨ ਦੇ ਦਿੰਦਾ। ਉਹਨਾਂ ਨੇ ਆਪਣਾ ਬਿਆਨ ਵੀ ਦਿੱਤਾ ਹੈ। ਤੇ ਉਸ ਤੋਂ ਇਲਾਵਾ ਪੰਜਾਬ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਆਪਣੀ ਗੱਲ ਕਹੀ ਹੈ। ਮੈਂ ਵਾਰੀ-ਵਾਰੀ ਤੁਹਾਨੂੰ ਦੋਵੇਂ ਬਿਆਨ ਸੁਣਾਉਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ, ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ, ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ, ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ। ਸੋ ਪਿੰਡ ਲੋਹ ਸਿੰਬਲੀ ਹੈ। ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲਓ, ਕਿਸਾਨ ਭਰਾ ਲਾ ਲਓ, ਜਾਂ ਕੋਈ ਵੱਖ-ਵੱਖ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪਗੈਂਡਾ ਵੀ ਉਹ MLA ਸਾਹਿਬ ਦਾ ਘਰ ਆ, ਗੁਰਲਾਲ ਘਨੌਰ ਦਾ ਘਰ ਹੈ। ਸੋ ਮੇਰਾ ਜੱਦੀ ਪਿੰਡ ਜਿਹੜਾ ਉਹ ਮਾੜੂ ਆ, ਜਾਂ ਮੇਰੀ ਰਿਹਾਇਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ, ਹਰਬਖਸ਼ ਇਨਕਲੇਵ। ਸੋ ਭਰਾਵੋ, ਮੇਰਾ ਇਸ ਘਟਨਾਕ੍ਰਮ ਦੇ ਨਾਲ ਕੋਈ ਲੈਣ ਦੇਣ ਨਹੀਂ। ਸੋ ਜਿਹਨੇ ਵੀ ਇਹ ਕੋਈ ਹਰਕਤ ਕੀਤੀ ਹੈ, ਸੋ ਉਹਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ। ਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹੁੰਦਾ ਵੀ ਇਹ ਪੁਆਧ ਦੀ ਧਰਤੀ ਹੈ। ਜਦੋਂ ਤੁਸੀਂ ਪਿੱਛੋਂ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਪੁਆਧੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ। ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ, ਪਰ ਤੁਸੀਂ ਸ਼ੰਭੂ ਬਾਰਡਰ ਤੇ ਆਏ। ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿਤਨੀ ਸੇਵਾ ਕਰੀ ਆ ਥਾਰੀ, ਸਾਨੂੰ ਸਾਰਾ ਪਤਾ। ਵੀ ਥਮੇ ਇਬ ਇਤਨੀ ਦੂਰ ਤੇ ਆਕਾ ਵੀ ਪੁਆਧ ਦੀ ਧਰਤੀ ਨੇ, ਪੁਆਧੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ। ਅਸੀਂ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਭਾਈ, ਜੇ ਕਿਸੇ ਦਾ ਕੋਈ ਵਹੀਕਲ, ਕੋਈ ਮਸ਼ੀਨਰੀ ਗੁੰਮ ਹੋਈ ਹੈ, ਮਿਸ ਹੋਈ ਹੈ, ਉਹ ਬਿਲਕੁਲ ਉਹਨੂੰ ਪਹੁੰਚਾਈ ਜਾਵੇਗੀ, ਉਹਨਾਂ ਦੇ ਘਰ ਤੱਕ ਪਹੁੰਚਾਈ ਜਾਵੇਗੀ। ਤੁਸੀਂ ਆਓ, ਤੁਹਾਡਾ ਪਹਿਲਾਂ ਵੀ welcome, ਜੀ ਆਇਆਂ ਕੀਤਾ ਸੀ। ਸੋ ਕੁਝ ਮੀਡੀਆ ਵਾਲੇ ਚੈਨਲ ਭਰਾ ਸਾਡੇ ਪ੍ਰੋਪਗੈਂਡਾ ਲੱਗੇ ਹੋਏ ਆ ਕਰਨ ਵੀ ਇਹ ਘਰ ਹੀ ਗੁਰਲਾਲ ਸਿੰਘ ਦਾ। ਮੈਂ ਤੁਹਾਡੇ ਧਿਆਨ ਚ ਲਿਆ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰਣਜੀਤ ਸਿੰਘ ਜੀਤਾ ਮੋੜ। ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬਿਜੀ ਸੀ। ਸਾਡੇ ਭਰਾ ਦੁਨੀਆ ਤੋਂ ਚਲਾ ਗਿਆ, ਕਬੱਡੀ ਦਾ ਸਟਾਰ ਸੀ। ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ, ਰੁਝੇਵਿਆਂ ਕਰਕੇ ਬਾਹਰ ਜਾਣਾ ਪਿਆ। ਮੈਂ ਹੁਣ ਨਿਕਲ ਗਿਆ ਸੀ। ਸੋ ਮੈਂ ਸਾਰੇ ਚੈਨਲ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲਓ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ। ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇਣ ਨਹੀਂ, ਮੈਂ ਉਸ ਬੰਦੇ ਨੂੰ ਕਦੇ ਬੜਾ ਜਾਣਦਾ ਨਹੀਂ, ਵੇਖਿਆ ਨਹੀਂ। ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂ ਹੋਰੀਂ, ਮੈਨੂੰ ਫੋਨ ਆਇਆ ਉਹਨਾਂ ਦਾ, ਕਹਿੰਦੇ ਬਾਈ SHO ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਹੈ ਵੀ ਉੱਥੇ ਖੜੀਆਂ। ਮੈਂ ਨਾਲ ਦੀ ਨਾਲ ਹੀ ਸਾਹਿਬ ਸਿੰਘ ਨੂੰ ਕਿਹਾ, ਉਹ ਗਏ, ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ। ਤੇ ਮੈਂ ਪੁਲਿਸ ਨੂੰ, DSP ਸਾਹਿਬ ਨੂੰ, SHO ਨੂੰ, SSP ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ ਜਾਏ। ਤੇ ਮੈਂ ਸਾਰੇ ਚੈਨਲਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਉਹ ਪੁਸ਼ਟੀ ਕਰ ਲਓ, ਇਸ ਤਰ੍ਹਾਂ ਨਾ ਖਬਰ ਚਲਾਓ। ਆਪਾਂ ਇਹਨਾਂ ਉਲਝਣਾਂ ਦੇ ਵਿੱਚ ਨਾ ਪਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡੀਐਸਪੀ ਘਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ। ਕੱਲ੍ਹ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ ਤੇ, ਉਹ 'ਚ ਕੁਝ ਟਰਾਲੀਆਂ ਮਿਸਿੰਗ ਨੇ। ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ, ਟਰਾਲੀ ਦੀ ਭਾਲ ਕਰਦੀ ਹੋਈ ਜਦੋਂ ਲੋਹ ਸਿੰਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ। ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ FIR number 26 ਚੋਰੀ ਦੀ ਥਾਣਾ ਘਨੌਰ ਦਰਜ ਕਰ ਲਈ ਹੈ। ਉਹ ਟਰਾਲੀਆਂ ਰਮਨਦੀਪ ਸਿੰਘ ਇਲੀਅਸ ਟਿੰਕੂ ਲੋਹ ਸਿੰਬਲੀ ਦੇ ਕਬਜ਼ੇ 'ਚੋਂ ਮਿਲੀਆਂ ਨੇ। ਉਹਨੂੰ ਅਰੈਸਟ ਕਰਕੇ ਜਲਦੀ ਅੱਗੇ ਤਫਤੀਸ਼ ਜਾਰੀ ਕੀਤੀ ਜਾਏਗੀ। ਪਰ ਮੈਂ ਤੁਹਾਨੂੰ ਇਹਦੇ 'ਚ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਫੇਕ ਨਿਊਜ਼ ਸਵੇਰ ਦੀ ਚੱਲ ਰਹੀ ਹੈ ਵੀ ਇਹ MLA Ghanaur ਸਰਦਾਰ ਗੁਰਲਾਲ ਸਿੰਘ ਦੇ ਘਰੋਂ ਮਿਲੀ ਹੈ, ਉਹ ਸਰਾਸਰ ਝੂਠੀ ਹੈ, ਉਹ 'ਚ ਕੋਈ ਸੱਚਾਈ ਨਹੀਂ। ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ। ਜਿਹੜਾ ਇੱਕ ਫੇਕ ਨਿਊਜ਼ ਛਪਾਉਂਦਾ, ਅਸੀਂ ਉਹਦੇ ਖਿਲਾਫ ਵੀ ਸਖਤੀ ਨਾਲ ਕਾਰਵਾਈ ਕਰਾਂਗੇ। ਇਹ ਖਬਰਾਂ ਤੋਂ ਬਚਿਆ ਜਾਵੇ। ਧੰਨਵਾਦ।
ਤੁਸੀਂ ਸੁਣ ਲਿਆ। ਗੱਲ ਇਹ ਹੈ ਕਿ ਫਿਰ ਇਹ ਫੇਕ ਗੱਲ ਹੈ, ਇਹ ਮਾੜੀ ਮੋਟੀ ਗੱਲ ਹੈ ਤਾਂ ਹੈ ਨਹੀਂ, ਵਿਧਾਇਕ ਦੇ ਉੱਤੇ ਏਡੇ ਵੱਡੇ ਇਲਜ਼ਾਮ ਲੱਗਦੇ ਹੋਣ। ਹੁਣ ਜਿਸ ਵਿਅਕਤੀ ਦੇ ਘਰੋਂ ਚੀਜ਼ਾਂ ਪ੍ਰਾਪਤ ਹੋਈਆਂ ਨੇ, ਉਹਦਾ ਸਬੰਧ ਕੀ ਹੈ ਵਿਧਾਇਕ ਦੇ ਨਾਲ, ਕੀ ਨਹੀਂ, ਇਹ ਵੀ ਇੱਕ ਖੰਗਾਲਣ ਵਾਲੀ ਗੱਲ ਹੈ। ਪਰ ਇਹ ਬਹੁਤ ਗੰਭੀਰ ਇਲਜ਼ਾਮ ਨੇ। ਚਲੋ ਵਿਧਾਇਕ ਨੇ ਚੋਰੀ ਕਰਾਈਆਂ ਹੋਣਗੀਆਂ, ਨਹੀਂ ਕਰਾਈਆਂ ਹੋਣਗੀਆਂ, ਅਲੱਗਾ ਗੱਲ ਹੈ। ਪਰ ਗੱਲ ਇਹ ਹੈ ਕਿ ਜਿਹੜਾ ਸਮਾਨ ਹੋਰ ਲੋਕ ਚੋਰੀ ਕਰਕੇ ਲੈ ਗਏ, ਦਿਨ ਰਾਤ ਵੀਡੀਓ ਆ ਰਹੀਆਂ ਨੇ, ਚੋਰ ਐਂ ਟੁੱਟ ਕੇ ਪੈ ਗਏ ਕਿ ਕੋਈ ਹਿਸਾਬ ਨਹੀਂ। ਚੋਰ ਤਾਂ ਛੱਡੋ, ਮੈਂ ਤੁਹਾਨੂੰ ਕਹੀ ਜਾਂਦਾ ਕਿ ਪੰਜਾਬ ਪੁਲਿਸ ਨੇ ਬਹੁਤ ਚੋਰੀ ਕੀਤੀ ਹੈ ਉੱਥੇ। ਪੰਜਾਬ ਪੁਲਿਸ ਦੇ ਹਲਕੇ ਹੋਏ ਭੁੱਖੇ ਮੁਲਾਜ਼ਮਾਂ ਨੇ ਨਾ ਕੋਈ ਚਾਰਜਰ ਛੱਡਿਆ, ਨਾ ਕੋਈ ਫੋਨ ਛੱਡਿਆ, ਜੇ ਕਿਸੇ ਦਾ ਪੈਸਾ ਧੇਲਾ ਹੱਥ ਲੱਗਿਆ ਉਹ ਆਉਣ ਦੋ, ਸਾਰਾ ਕੁਝ ਕੀਤਾ ਆ। ਇਹ ਅੱਖੀਂ ਡਿੱਠੇ ਲੋਕਾਂ ਨੇ, ਚਸ਼ਮਦੀਦਾਂ ਦੀ ਜ਼ਬਾਨੀ ਇਹ ਗੱਲਾਂ ਨੇ। ਤਾਂ ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮਨਦੀਪ ਸਿੱਧੂ ਜਿਹੜੀ ਆ ਬੜ੍ਹਕਾਂ ਮਾਰਦੇ ਸੀ, ਘੱਟੋ ਘੱਟ ਆਪਣੀ ਫੋਰਸ ਨੂੰ ਤਾਂ ਕੰਟਰੋਲ 'ਚ ਕਰ ਲਓ, ਇਹਨਾਂ ਨੂੰ ਤਾਂ ਨੈਤਿਕਤਾ ਦਾ ਪਾਠ ਪੜ੍ਹਾ ਲਓ। ਹਾਲਾਂਕਿ ਸਾਨੂੰ ਪਤਾ ਤੁਹਾਨੂੰ ਵੀ ਕਿੰਨੀ ਕੁ ਨੈਤਿਕਤਾ ਦਾ ਪਤਾ ਹੈ। ਚਲੋ ਘੱਟੋ ਘੱਟ ਆਪਣੀ ਫੋਰਸ ਨੂੰ ਤਾਂ ਸਿਖਾ ਲਓ ਕਿ ਤੁਸੀਂ ਫੋਰਸ ਇਹ ਜਾਨ ਮਾਲ ਦੀ ਲੋਕਾਂ ਦੀ ਰੱਖਿਆ ਲਈ ਅਸੀਂ ਆਪਣੇ ਟੈਕਸ ਦੇ ਵਿੱਚੋਂ ਪੈਸਾ ਦਿੰਨੇ ਆ ਇਹਨਾਂ ਨੂੰ ਤੇ ਲੁੱਟ ਮਚਾਉਣ ਦੇ ਲਈ ਦਿੰਨੇ ਆ। ਇਹ ਹੁਣ ਕਲੀਅਰ ਕਰਨ ਦੀ ਲੋੜ ਹੈ ਪੁਲਿਸ ਨੂੰ ਵੀ ਤੇ ਲੋਕਾਂ ਨੂੰ ਵੀ ਕਿ ਘੱਟੋ ਘੱਟ ਪੁਲਿਸ ਦਾ ਕਿਰਦਾਰ ਤਾਂ ਸੱਚਾ ਸੁੱਚਾ ਰੱਖ ਲਓ। ਬਾਕੀ ਗੱਲਾਂ ਦੀਆਂ ਗੱਲਾਂ, ਬਾਕੀ ਜਿਹੜੇ ਤੁਸੀਂ ਝੰਡੇ ਗੱਡੇ ਨੇ ਪੁਲਿਸ ਨੇ, ਉਹ ਸਾਰਿਆਂ ਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਨੇ।